ਪੰਜਾਬ 'ਚ ਲਗਾਤਾਰ ਭਾਰੀ ਮੀਂਹ ਪੈ ਰਿਹਾ। ਭਾਰੀ ਮੀਂਹ ਪੈਣ ਕਾਰਨ ਸੂਬੇ ਦੇ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ। ਭਾਰੀ ਮੀਂਹ ਪੈਣ ਕਾਰਨ ਤੇ ਇਹਨਾਂ ਦਿਨਾਂ ਦੇ ਵਿਚਾਲੇ ਹੀ ਅਗਲੇ ਦਿਨਾਂ ਨੂੰ ਲੈ ਕੇ ਜਿਹੜਾ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਸਾਹਮਣੇ ਆਈ ਆ। ਪੰਜਾਬ ਵਿੱਚ ਮੌਸਮ ਵਿਭਾਗ ਨੇ 5 ਦਿਨਾਂ ਲਈ ਰੈੱਡ ਤੇ ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਹੋਇਆ। ਪੰਜਾਬ ਦੇ ਕਈ ਪਿੰਡ ਤਬਾਹ ਹੋ ਗਏ ਨੇ, ਫਸਲਾਂ ਰੁੜ੍ਹ ਗਈਆਂ ਨੇ ਤੇ ਪਸ਼ੂ ਚਾਰੇ ਤੋਂ ਵਾਂਝੇ ਹੋ ਗਏ ਨੇ। ਇਸ ਦੇ ਵਿਚਾਲੇ ਹੀ ਹਰਸਿਮਰਤ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਰੱਜ ਕੇ ਲਾਹਨਤਾਂ ਪਾਈਆਂ ਨੇ, ਰੱਜ ਕੇ ਉਹਨਾਂ ਨੇ ਜਿਹੜੀ ਭੜਾਸ ਕੱਢੀ ਆ ਤੇ ਇੱਕ ਵੱਡਾ ਬਿਆਨ ਵੀ ਜਿਹੜਾ ਹਰਸਿਮਰਤ ਬਾਦਲ ਨੇ ਜਾਰੀ ਕੀਤਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਬਿਲਕੁਲ ਸਹੀ ਗੱਲ ਹੈ ਜੀ। ਸਾਰੇ ਪੰਜਾਬ ਦੇ ਹਾਲਾਤ ਜੇ ਅੱਜ ਦੇਖਿਆ ਜਾਏ ਤੇ ਸਾਡੇ ਮੁੱਖ ਮੰਤਰੀ ਨੇ ਤਾਂ ਪੰਜਾਬ ਨੂੰ ਕੇਜਰੀਵਾਲ ਦੇ ਹੱਥ ਹਵਾਲੇ ਕਰਕੇ ਇੱਕ ਤਰੀਕੇ ਨਾਲ ਪੰਜਾਬ ਨੂੰ ਠੇਕੇ 'ਚ ਹੀ ਚੜ੍ਹਾਤਾ ਕੇਜਰੀਵਾਲ ਦੇ ਕੋਲ ਆਪਦੀ ਕੁਰਸੀ ਦੀ ਖਾਤਰ। ਅੱਜ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈ। ਇੱਥੋਂ ਅਬੋਹਰ, ਫਾਜ਼ਿਲਕਾ ਤੋਂ ਲੈ ਕੇ ਉਹ ਗਾਂਹ ਫਰੀਦਕੋਟ, ਸੁਲਤਾਨਪੁਰ ਲੋਧੀ ਤਾਈਂ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਪਿੰਡ ਤਬਾਹ ਹੋ ਗਏ, ਲੱਖਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿੱਥੇ ਹਕੂਮਤ ਦਾ, ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਅੱਜ ਆ ਕੇ ਉਹਨਾਂ ਦੀ ਬਾਂਹ ਫੜਨ, ਲੇਕਿਨ ਅਫਸੋਸ ਦੀ ਗੱਲ ਕਿ ਮੁੱਖ ਮੰਤਰੀ ਜਿਹਦਾ ਸਿਰਫ ਪੇਸ਼ਾ ਹੀ ਗੱਲਾਂ ਮਾਰਨ ਦਾ ਸੀਗਾ, 4 ਸਾਲ ਗੱਲਾਂ ਮਾਰਦਾ ਤੇ ਇਸ ਔਖਿਆਈ ਦੇ ਸਮੇਂ 'ਚ ਵੀ ਉੱਥੇ ਜਾ ਕੇ ਆਪ ਦੀ ਫੋਟੋ ਖਿਚਾ ਕੇ ਗੱਲ ਮਾਰ ਕੇ ਤੁਰ ਕੇ ਆ ਗਿਆ। ਤੇ ਉਹਨਾਂ ਥਾਵਾਂ 'ਚ ਜੇ ਡੀਜ਼ਲ ਦਿੱਤਾ ਤੇ ਸੁਖਬੀਰ ਜੀ ਨੇ ਦਿੱਤਾ, ਜੇ ਚਾਰਾ ਦਿੱਤਾ, ਪਾਈਪ ਦਿੱਤਾ, ਪੰਪ ਸੈੱਟ ਦਿੱਤੇ, ਲੰਗਰ ਲਗਾਏ, ਦਵਾਈਆਂ ਭੇਜੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਜਿਨ੍ਹਾਂ ਦੀ 8 ਸਾਲਾਂ ਤੋਂ ਉਹਨਾਂ ਦੀ ਸਰਕਾਰ ਨਹੀਂ ਰਹੀ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਸੋ ਬਹੁਤ ਦੁੱਖ ਹੁੰਦਾ ਹੈ ਕਿ ਭਾਵੇਂ ਕਿਸਾਨਾਂ ਦੀ ਗੱਲ, ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਅਜੇ ਵੀ ਲੋਕਾਂ ਦੇ ਕੰਨਾਂ 'ਚ ਗੂੰਜਦੀ ਹੈ। 2-2 ਸਾਲ ਹੋ ਗਏ ਤੇ ਅਜੇ ਵੀ ਕੋਈ ਮੁਆਵਜ਼ਾ ਵਰਗੀ ਚੀਜ਼ ਨਹੀਂ। ਤਾਂ ਹੁਣ ਨਾ ਤੇ ਹੜ੍ਹਾਂ ਵਾਸਤੇ ਕੁਝ, ਤੇ ਦੂਜੇ ਪਾਸੇ ਅਫਸੋਸ ਇਸ ਗੱਲ ਦਾ ਕਿ ਹਾਲਾਤ ਸੂਬੇ ਦੇ ਇਹੋ ਜਿਹੇ ਹੋ ਗਏ ਨੇ ਕਿ ਗੈਂਗਸਟਰਾਂ ਦਾ ਜਿਹੜਾ ਰਾਜ ਚੱਲ ਰਿਹਾ, ਫਿਰੌਤੀਆਂ, ਡਕੈਤੀਆਂ, ਚੋਰੀ ਚਕੈਰੀ, ਕਤਲ, ਇਹ ਇੰਨਾ ਆਮ ਹੋ ਗਿਆ ਹੈ ਕਿ ਹੁਣ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਜਾ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਦਰਬਾਰ ਸਾਹਿਬ ਦੇ ਉੱਤੇ ਵੀ ਈਮੇਲ ਆਉਂਦੀਆਂ ਰਹੇ ਕਿ ਅਸੀਂ ਬੰਬ ਨਾਲ ਉਡਾਵਾਂਗੇ। ਕੀ ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਜਿਹੜੇ 10 ਜੁਲਾਈ ਤੋਂ ਅੱਗੇ ਪਿੱਛੇ 15 ਵਾਰੀ ਧਮਕੀਆਂ ਆਈ ਕਿ ਬੰਬ ਦੇ ਨਾਲ ਉਡਾਵਾਂਗੇ, 10 ਅਗਸਤ ਨੂੰ ਇੱਕ ਬੰਬ ਦਰਬਾਰ ਸਾਹਿਬ ਦੇ ਉੱਥੇ ਫੜਿਆ ਗਿਆ, ਜਿਸ ਬੰਬ ਨੂੰ ਡਿਫਿਊਜ਼ ਕਰਦੇ ਹੋਏ ਇੱਕ ਪੁਲਿਸ ਅਫਸਰ ਨੂੰ ਬੁਰੀ ਤਰ੍ਹਾਂ ਘਾਇਲ ਹੋ ਗਿਆ ਹੈ। ਲੇਕਿਨ ਇਸ ਸਰਕਾਰ ਨੇ ਉਸ ਗੱਲ ਨੂੰ ਨੱਪਤਾ, ਦਬਤਾ। ਜਿਵੇਂ ਇਹਨਾਂ ਨੇ ਪਹਿਲੇ ਵੀ ਭਾਵੇਂ ਥਾਣੇ 'ਚ ਹੋਏ, ਮਜੀਠੇ ਹਲਕੇ 'ਚ ਹੋਏ, ਗੁਮਟਾਲਾ 'ਚ ਹੋਏ, ਜਿੱਥੇ ਵੀ ਬੰਬ ਦਾ ਹਮਲਾ ਹੋਇਆ ਜੀ, ਸਿਲੰਡਰ ਫਟ ਗਿਆ ਜੀ, ਟਾਇਰ ਫਟ ਗਿਆ, ਇਸ ਕਰਕੇ ਗੱਲਾਂ ਨੂੰ ਦਬਾਉਣ 'ਚ ਲੱਗੇ ਨੇ, ਨਾ ਕਿ ਹਾਲਾਤਾਂ ਨੂੰ ਸੁਧਾਰਨ, ਕਿਉਂਕਿ ਸਾਰੀ ਪੁਲਿਸ ਦੀ ਫੌਜ ਅੱਜ ਕੇਜਰੀਵਾਲ ਤੇ ਉਹਦੀ ਜਿਹੜੀ ਜੁੰਡਲੀ ਟੋਲੀ ਆਈ ਹੈ ਲੁਟੇਰਿਆਂ ਦੀ ਦਿੱਲੀਓਂ, ਉਹਨਾਂ ਦੀ ਹਿਫਾਜ਼ਤ 'ਚ ਲੱਗੇ ਹੋਏ ਨੇ। ਅੱਜ ਦਿੱਲੀ ਦੀ ਸਰਕਾਰ ਨੇ ਜਿੱਥੇ ਬਾਦਲ ਸਾਹਿਬ, ਜਿਨ੍ਹਾਂ ਨੇ 2007 ਤੋਂ ਆਟੇ ਦਾਲ ਦਾ ਗਰੀਬਾਂ ਨੂੰ ਕਾਰਡ ਦਿੱਤੇ ਸੀਗੇ ਜੀ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਈ ਸੀ, ਆਹੀ ਖਜ਼ਾਨਾ ਸੀਗਾ। ਦੇਸ਼ ਤੇ ਸੂਬੇ ਦੀ ਕੋਈ ਸਰਕਾਰ ਨਹੀਂ ਦਿੰਦੀ ਸੀ। ਬਾਦਲ ਸਾਹਿਬ ਨੇ 30 ਕਿਲੋ ਆਟਾ ਦਾਲ ਹਰ ਗਰੀਬ ਪਰਿਵਾਰ ਨੂੰ ਦੇਣ ਦਾ ਕੰਮ 2007 ਤੋਂ ਸ਼ੁਰੂ ਕੀਤਾ ਤੇ 2013 ਵਿੱਚ ਜਾ ਕੇ ਕੇਂਦਰ ਦੀ ਸਰਕਾਰ ਨੇ ਬਾਦਲ ਸਾਹਿਬ ਦੀ ਸਕੀਮ ਅਪਣਾਈ। ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਾਰੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਬੰਦ ਕਰਕੇ ਕੱਟ ਤੇ, ਤੇ ਅੱਜ ਕੇਵਲ ਕੇਂਦਰ ਦੀ ਜਿਹੜੀ ਸਪਲਾਈ ਆਂਦੀ ਹੈ ਉਹ ਲੋਕਾਂ ਨੂੰ ਮਿਲ ਰਹੀ, ਤੇ ਕੇਂਦਰ ਨੇ ਉਹ ਵੀ ਕਹਿਤਾ ਕਿ 10 ਲੱਖ ਕਾਰਡ ਉਹ ਵੀ ਕੱਟੇ ਜਾ ਰਹੇ ਨੇ। ਤੇ ਭਗਵੰਤ ਮਾਨ ਕੱਲਾ ਗੱਲਾਂ ਮਾਰ ਕੇ ਚਿੱਠੀਆਂ ਲਿਖ ਰਿਹਾ ਹੈ ਵੀ ਆਪ ਦੇ ਖਜ਼ਾਨੇ ਤੋਂ ਜਿਹੜੇ 2 ਲੱਖ ਕਰੋੜ ਦਾ ਕਰਜ਼ਾ ਤੁਸੀਂ ਝਾੜਤਾ ਹੈਗਾ, ਉਹ ਪੈਸੇ ਕੇਜਰੀਵਾਲ ਦੇ ਖਰਚੇ ਤੇ ਬੰਦ ਕਰਕੇ ਤੇ ਲੋਕਾਂ ਦੇ ਉੱਤੇ ਖਰਚਣਾ ਸ਼ੁਰੂ ਕਰ ਦਿਓ ਤੇ ਕਿਸੇ ਗਰੀਬ ਦਾ ਕਾਰਡ ਨਹੀਂ ਕੱਟਿਆ ਜਾਊਗਾ। ਅੱਗੇ ਤੁਸੀਂ 30 ਕਿਲੋ ਕਣਕ ਨੂੰ ਚੱਕ ਕੇ 5 ਕਿਲੋ ਤਾਈਂ ਕਾਂਗਰਸ ਤੇ ਆਮ ਆਦਮੀ ਨੇ ਕਰ ਦਿੱਤੀ। ਸੋ ਅਫਸੋਸ ਕਿ ਨਾ ਤਾਂ ਕਿਸੇ ਦੀ ਪੈਨਸ਼ਨ ਲੱਗ ਰਹੀ ਹੈ, 1500 ਪੈਨਸ਼ਨ ਦੀ ਕਹਿੰਦੇ ਸੀ 2500 ਦੇਵਾਂਗੇ, 4 ਸਾਲ ਨਿਕਲ ਗਏ। 1000 ਰੁਪਏ ਬੀਬੀਆਂ ਨੂੰ ਕਹਿੰਦੇ ਸੀ, 45 ਮਹੀਨੇ ਨਿਕਲੇ, 35,000, 45,000 ਰੁਪਏ ਹਰ ਬੀਬੀ ਦਾ ਬਕਾਇਆ ਖੜਿਆ ਹੈ, ਉਹਦੀ ਤਾਂ ਚਰਚਾ ਹੀ ਨਹੀਂ ਹੈਗੀ। ਤੇ ਜਿਹੜੀ ਸ਼ਗਨ ਦੀ ਫਾਈਲਾਂ ਉਹ ਤਾਂ ਰੁਲਦੀਆਂ ਫਿਰਦੀਆਂ, ਲੋਕੀ ਸ਼ਗਨ ਮੰਗਦੇ ਨੇ ਤੇ ਹੁਣ ਕਾਰਡ ਤੁਹਾਡੇ ਕੱਟੇ ਜਾਣਗੇ। ਸੋ ਹਰ ਪੱਖੋਂ ਇਹ ਸਰਕਾਰ ਫੇਲ ਹੈ। ਪਾਣੀ ਸਾਰੀ ਜਗ੍ਹਾ, ਭਾਵੇਂ ਸ਼ਹਿਰ ਦੇਖ ਲਓ, ਭਾਵੇਂ ਪਿੰਡ ਦੇਖ ਲਓ, ਪਾਣੀ ਸਾਰੀ ਜਗ੍ਹਾ ਭਰਿਆ ਹੋਇਆ, ਲੇਕਿਨ ਮੁੱਖ ਮੰਤਰੀ ਤੋਂ ਕੱਲੇ ਗੱਲਾਂ ਮਰਵਾ ਲਿਓ ਜੀ, ਫਲਾਂ ਕਰਤਾ, ਢਿਮਕਾ ਕਰਤਾ, ਜ਼ਮੀਨ ਤੇ ਹੋਇਆ ਕੀ ਹੈ? ਉਹ ਤਾਂ ਕੱਲੇ ਪੰਜਾਬ ਦੇ ਉੱਤੇ ਕਰਜ਼ਾ, ਚਾਹੇ ਪਹਿਲੇ ਲੈਂਡ ਪੂਲਿੰਗ ਦੇ ਰਾਹੀਂ ਕਿਸਾਨਾਂ ਦੀ ਜ਼ਮੀਨ ਹੜਪ ਕਰਕੇ ਉਹ ਪੈਸੇ ਖਾਣ ਲੱਗੇ ਸੀ, ਹੁਣ ਸ਼ਹਿਰਾਂ ਦੀ ਜ਼ਮੀਨਾਂ ਦੇ ਉਹਨਾਂ ਨੂੰ ਗਿਰਵੀ ਰੱਖ ਕੇ ਉਹਦੇ ਉੱਤੇ ਪੈਸੇ ਕਮਾਉਣ ਲੱਗੇ ਨੇ, ਤੇ ਫਿਰ ਜਿਹੜੀ ਸਰਕਾਰ ਦੀ ਆਪਣੀ ਜ਼ਮੀਨਾਂ ਹੈਗੀਆਂ ਹੁਣ ਉਹਨੂੰ ਨਿਲਾਮ ਕਰਕੇ ਉਹ ਪੈਸੇ ਖਾਣ 'ਚ ਲੱਗੇ ਨੇ। ਕਿੰਨਾ ਪੰਜਾਬ ਦਾ ਪੈਸਾ ਭਗਵੰਤ ਮਾਨ ਤੂੰ ਖਾਏਗਾ ਤੇ ਕਿੰਨਾ ਕੇਜਰੀਵਾਲ ਨੂੰ ਖਿਲਾਏਗਾ? ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ, ਤੁਸੀਂ ਜਾਗ ਜਾਓ। ਉਹ ਤੁਹਾਡੀ ਖੇਤਰੀ ਪਾਰਟੀ ਸੀ ਜਿਹੜੀ ਕਰਜ਼ਾ ਵੀ ਨਹੀਂ ਲੈਂਦੀ ਸੀ, ਲੇਕਿਨ ਵਿਕਾਸ ਦੇ ਕੰਮ ਕਰਕੇ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਸੀ। ਤੇ ਇਹਨਾਂ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀਆਂ ਨੇ ਰਲ ਮਿਲ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰਤੇ, ਤੁਹਾਡੇ ਸਾਹਮਣੇ ਗੱਲ ਹੈ। ਹੁਣ ਇਸ ਲੁੱਟ ਨੂੰ ਜੇ ਰੋਕਣਾ ਹੈ, ਇਹ ਲੁਟੇਰੇ ਇਹਨਾਂ ਨੇ ਆ ਕੇ ਅਗਲੀ ਚੋਣਾਂ 'ਚ ਬੰਦੇ ਬਦਲਦੇ ਨੇ, ਲੇਕਿਨ ਲੁੱਟ ਇਹਨਾਂ ਦੀ ਜਿਵੇਂ ਚੱਲ ਰਹੀ ਉਹੀ ਚੱਲਣੀ ਹੈ। ਇਹਨਾਂ ਲੁਟੇਰਿਆਂ ਨੂੰ ਦਫਾ ਕਰਕੇ ਆਪ ਦੀ ਖੇਤਰੀ ਪਾਰਟੀ ਨੂੰ ਤੁਸੀਂ ਕਾਮਯਾਬ ਕਰਕੇ ਆਪਣੀ ਸਰਕਾਰ ਲੈ ਕੇ ਆਓ।